ਸਤਿ ਸ਼੍ਰੀ ਅਕਾਲ ਮੇਰੀਆਂ ਸਾਰੀਆਂ ਭੈਣਾਂ ਨੂੰ। ਬਹੁਤ ਸੋਹਣਾ ਜਿਹਾ ਇੱਕ ਪੌਂਚੇ ਦਾ ਡਿਜ਼ਾਈਨ ਬਣਾਉਣ ਲੱਗੀ ਹਾਂ। ਬਹੁਤ ਈਜ਼ੀ ਹੈ, ਤੁਸੀਂ ਦੇਖੋਗੇ ਤਾਂ ਆਰਾਮ ਨਾਲ ਬਣ ਜਾਏਗਾ। ਸਭ ਤੋਂ ਪਹਿਲਾਂ ਦੇਖੋ ਜੀ, ਆਪਾਂ ਮਲਟੀ ਜੇ ਕਲਰ ਦੀ ਆਹ ਵਾਲੀ ਲੇਸ ਮੈਂ ਲਈ ਹੈ। ਮੇਰੀ ਜਿਹੜੀ ਸਲਵਾਰ ਦਾ ਹੈਗਾ ਜੀ ਕਲਰ ਆਫ ਵਾਈਟ ਹੈ ਤੇ ਮਲਟੀ ਜੇ ਕਲਰ ਦੀ ਮੈਂ ਉੱਪਰ ਡਿਜ਼ਾਈਨਿੰਗ ਕਰਨੀ ਹੈ। ਇਹ ਨਾਰਮਲ ਜੀ ਲੇਸ ਹੈ, ਆਪਾਂ ਨੂੰ ਮਾਰਕੀਟ ਤੋਂ ਮਿਲ ਜਾਂਦੀ ਹੈ। ਮੈਂ ਉਹਦੇ ਸਾਰੇ ਜਿਹੜੇ ਛੋਟੇ ਛੋਟੇ ਪੀਸਿਸ ਹੈਗੇ ਸੀਗੇ ਉਹ ਅਲੱਗ ਕਰ ਲਏ। ਉਹਨਾਂ ਨੂੰ ਅਲੱਗ ਕਰਕੇ ਸਾਈਡ ਤੇ ਰੱਖ ਲਿਆ ਔਰ ਜਿਹੜੀ ਉਹਦੀ ਲੰਬੀ ਵਾਲੀ ਕਟਿੰਗ ਹੈ ਉਹਨੂੰ ਵੀ ਸਾਈਡ ਤੇ ਰੱਖ ਲਿਆ। ਪੌਂਚੇ ਦੇ ਬਿਲਕੁਲ ਸੈਂਟਰ 'ਚੋਂ ਮੈਂ ਨਿਸ਼ਾਨ ਲਗਾ ਰਹੀ ਹਾਂ, ਉਸ ਤੋਂ ਬਾਅਦ ਤਿੰਨ ਤਿੰਨ ਇੰਚ ਦਾ ਨਿਸ਼ਾਨ ਲਗਾ ਰਹੀ ਹਾਂ। ਜਿੰਨਾ ਵੀ ਪੌਂਚਾ ਤੁਹਾਡਾ ਵੱਡਾ ਛੋਟਾ ਹੋਏਗਾ, ਤੁਸੀਂ ਉਸ ਦੇ ਹਿਸਾਬ ਨਾਲ ਤਿੰਨ ਤਿੰਨ ਇੰਚ ਤੇ ਨਿਸ਼ਾਨ ਲਗਾ ਲੈਣਾ। ਹੋ ਸਕਦਾ ਜਿਹੜੇ ਫਲਾਵਰ ਹੈ ਤੁਹਾਡੇ ਵੱਧ ਬਣਨ ਜਾਂ ਘੱਟ ਬਣਨ, ਤਾਂ ਉਹ ਆਪਣੇ ਪੌਂਚੇ ਤੇ ਡਿਪੈਂਡ ਹੋਏਗਾ ਕਿ ਆਪਾਂ ਕਿੰਨਾ ਉਹ ਪੌਂਚਾ ਆਪਣਾ ਚੌੜਾ ਹੈਗਾ। ਬਾਕੀ ਮੇਰਾ ਢਾਈ ਇੰਚ ਪੌਂਚਾ ਚੌੜਾ ਤੇ ਜਿਹੜੀ ਇਹਦੀ ਲੰਬਾਈ ਹੈਗੀ ਹੈ ਜੀ ਉਹ ਅੱਠ ਇੰਚ ਹੈਗੀ ਹੈ, ਮਤਲਬ ਟੋਟਲ ਜਿਹੜੀ ਉਹ ਸੋਲਾਂ ਇੰਚ ਦੀ ਲੰਬਾਈ ਹੈ। ਤੁਸੀਂ ਇਸ ਤਰ੍ਹਾਂ ਡਰਾ ਕਰਕੇ, ਜਿੱਦਾਂ ਮੈਂ ਡਰਾ ਕਰ ਰਹੀ ਹਾਂ, ਤਾਂ ਟਹਿਣੀਆਂ ਜਿਹੀਆਂ ਡਰਾ ਕਰ ਲੈਣੀਆਂ, ਤਾਂ ਉਹਦੇ ਨਾਲ ਬਹੁਤ ਈਜ਼ੀ ਹੋ ਜਾਏਗਾ ਤੁਹਾਨੂੰ ਡਿਜ਼ਾਈਨ ਬਣਾਉਣਾ। ਲੇਕਿਨ ਜ਼ਿਆਦਾ ਡਾਰਕ ਚੌਕ ਨਾ ਲਗਾਉਣਾ, ਕਿਉਂਕਿ ਉਹਦੇ ਨਾਲ ਕੀ ਹੁੰਦਾ ਕਿ ਨੀਚੇ ਵੀ ਜਿੱਦਾਂ ਜਦੋਂ ਆਪਾਂ ਡਿਜ਼ਾਈਨ ਪਾਵਾਂਗੇ ਤਾਂ ਦਿਖਾਈ ਦੇਣ ਲੱਗ ਜਾਂਦਾ, ਜਾਂ ਚੌਕ ਦਾ ਕਲਰ ਹੈ ਕਈ ਵਾਰੀ ਬਾਅਦ 'ਚ ਉਤਰਦਾ ਵੀ ਨਹੀਂ ਹੈ। ਤੁਸੀਂ ਲਾਈਟ ਜਿਹੇ ਕਲਰ ਨਾਲ ਚੌਕ ਦਾ ਨਿਸ਼ਾਨ ਪਾ ਲੈਣਾ। ਉਸ ਤੋਂ ਬਾਅਦ ਉੱਪਰ ਜਿਹੜਾ ਮੈਂ ਥ੍ਰੈਡ ਲਿਆ ਹੈਗਾ ਜੀ, ਉਹ ਉਸੇ ਮਤਲਬ ਜਿਹੜੀ ਲੇਸ ਦੇ ਨਾਲ ਮਿਲਦਾ ਜੁਲਦਾ ਡਬਲ ਥ੍ਰੈਡ ਮੈਂ ਪਾਇਆ। ਹੁਣ ਕਈ ਵਾਰੀ ਭੈਣਾਂ ਪੁੱਛ ਲੈਂਦੀਆਂ ਕਿ ਡਬਲ ਥ੍ਰੈਡ ਤੁਸੀਂ ਕਿੱਦਾਂ ਪਾਉਂਦੇ ਆ, ਤਾਂ ਡਬਲ ਥ੍ਰੈਡ ਇੱਦਾਂ ਹੈਗਾ ਜੀ, ਦੋ ਧਾਗੇ ਪਾ ਲੈਂਦੇ, ਇੱਕ ਨਾਰਮਲ ਜਿਹੜਾ ਆਪਾਂ ਰੀਲ ਦਾ ਧਾਗਾ ਪਾਉਂਦੇ ਹਾਂ ਉਹ ਪਾ ਲਈਦਾ, ਤੇ ਦੂਸਰਾ ਜਿਹੜਾ ਉਹ ਕੋਈ ਫਿਰਕੀ ਵੀ ਭਰ ਲਈਦੀ ਹੈ, ਜਾਂ ਫਿਰ ਆਪਣੇ ਮਸ਼ੀਨ ਦੇ ਉੱਪਰ ਅਗਰ ਦੋ ਰੀਲਾਂ ਚੱਲ ਜਾਂਦੀਆਂ ਤਾਂ ਦੋ ਰੀਲਾਂ ਸੇਮ ਕਲਰ ਦੀਆਂ ਲੈ ਕੇ ਸੇਮ ਉਸੇ ਤਰ੍ਹਾਂ ਹੀ ਜਿਵੇਂ ਆਪਾਂ ਇੱਕ ਧਾਗਾ ਨੂੰ ਪਾਉਂਦੇ ਹਾਂ ਉਸੇ ਤਰ੍ਹਾਂ ਪ੍ਰੋਪਰ ਆਪਣਾ ਉੱਪਰ ਤੋਂ ਲੈ ਕੇ ਨੀਚੇ ਤੱਕ ਸੂਈ ਦੇ ਨੱਕੇ ਤੱਕ ਆਪਾਂ ਜਿਹੜਾ ਡਬਲ ਜਿਹੜਾ ਧਾਗਾ ਪਾਉਂਦੇ ਹੋਏ ਆ ਜਾਣਾ। ਡਬਲ ਧਾਗੇ ਨਾਲ ਕੀ ਹੁੰਦਾ ਕਿ ਥੋੜ੍ਹਾ ਜਿਹਾ ਜੋ ਵੀ ਅਸੀਂ ਡਬਲ ਪਾ ਲੈਂਦੇ ਹਾਂ ਜਦੋਂ ਤੱਕ ਕਲਰ ਜਿਹੜਾ ਸਾਡਾ ਉਹ ਹਾਈਲਾਈਟ ਹੋ ਜਾਂਦਾ, ਤੇ ਜਿਹੜਾ ਜਿਹੜਾ ਮਤਲਬ ਜੋ ਵੀ ਆਪਾਂ ਟਹਿਣੀਆਂ ਜਿੱਦਾਂ ਬਣਾਉਣੀਆਂ ਜਾਂ ਕੋਈ ਡਿਜ਼ਾਈਨ ਬਣਾਉਣਾ ਥੋੜ੍ਹਾ ਜਿਹਾ ਵਿਜ਼ੀਬਲ ਹੋ ਜਾਂਦਾ। ਅਗਰ ਆਪਾਂ ਸੇਮ ਕਲਰ ਦਾ ਕੋਈ ਡਿਜ਼ਾਈਨ ਪਾਉਣਾ ਹੋਏ ਤਾਂ ਆਪਾਂ ਸਿੰਗਲ ਧਾਗੇ ਨਾਲ ਵੀ ਪਾ ਲਈਦਾ, ਲੇਕਿਨ ਇਹਦਾ ਡਿਫਰੈਂਟ ਕੁਝ ਪਾਉਣਾ ਹੋਵੇ ਤਾਂ ਉਹ ਡਬਲ ਧਾਗੇ ਨਾਲ ਬਹੁਤ ਅੱਛਾ ਰਹਿੰਦਾ। ਉਸ ਤੋਂ ਇਲਾਵਾ ਜੀ ਦੇਖੋ, ਹੁਣ ਆਪਾਂ ਜਿਸ ਤਰ੍ਹਾਂ ਉਹ ਕਟਿੰਗ ਕੀਤੀ ਹੋਈ ਸੀਗੀ, ਇਹ ਵਾਲੀ ਜਿਹੜੀ ਮੇਰੀ ਕਟਿੰਗ ਹੈਗੀ ਸੀ ਜੀ, ਇਹ ਹੈਗੀ ਸੀ ਸਕੁਅਰ ਵਿੱਚ, ਲੇਕਿਨ ਤੁਹਾਡੇ ਕੋਲ ਅਗਰ ਕੋਈ ਹੋਰ ਬਰੀਕ ਜਿਹੀ ਲੇਸ ਵਿੱਚ ਇਦਾਂ ਦੀ ਕਟਿੰਗ ਹੈ ਤਾਂ ਵੀ ਇਹ ਸੇਮ ਡਿਜ਼ਾਈਨ ਉਸੇ ਤਰ੍ਹਾਂ ਰੈਡੀ ਹੋ ਜਾਏਗਾ। ਹੁਣ ਜਿਸ ਤਰ੍ਹਾਂ ਆਪਾਂ ਉਹਨੂੰ ਡਰਾ ਕੀਤਾ ਸੀ ਉਸੇ ਤਰ੍ਹਾਂ ਬਿਲਕੁਲ ਆਪਾਂ ਸੇਮ ਧਾਗਾ ਲਗਾਉਂਦੇ ਜਾਣਾ। ਸਭ ਤੋਂ ਪਹਿਲਾਂ ਆਪਾਂ ਉੱਪਰ ਵਾਲਾ ਉੱਪਰ ਇੱਕ ਪੱਤੀ ਲਗਾ ਲੈਣੀ ਹੈ। ਉਸ ਤੋਂ ਬਾਅਦ ਦੋਨੋਂ ਸਾਈਡ ਜਿਸ ਜਿਸ ਤਰ੍ਹਾਂ ਡਰਾ ਕੀਤਾ ਆਪਾਂ ਉਸੇ ਤਰ੍ਹਾਂ ਟਹਿਣੀਆਂ ਬਣਾਉਂਦੇ ਜਾਣਾ, ਔਰ ਇੱਕ ਇੱਕ ਬਿਲਕੁਲ ਐਂਡ ਤੇ ਇੱਕ ਇੱਕ ਜਿਹੜੀ ਆਪਾਂ ਕਟਿੰਗ ਕੀਤੀ ਹੈ ਛੋਟੇ ਛੋਟੇ ਪੀਸ ਦੀ, ਉਹ ਪੀਸ ਨੂੰ ਲਗਾਉਂਦੇ ਜਾਣਾ। ਤਾਂ ਇਸ ਤਰ੍ਹਾਂ ਇੱਕ ਫਲਾਵਰ ਜਿਹਾ, ਜਾਂ ਤੁਸੀਂ ਉਹਨੂੰ ਇੱਕ ਪੇੜ ਕਹਿ ਲਓ, ਦਰਖਤ ਕਹਿ ਲਓ, ਜੋ ਮਰਜ਼ੀ ਕਹਿ ਲਓ, ਬਹੁਤ ਸੋਹਣਾ ਜਿਹਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਏਗਾ। ਇਸ ਦੇ ਵਿੱਚ ਵੀ ਆਪਾਂ ਦੇਖੋ ਆਪਣੇ ਅਕੋਰਡਿੰਗ ਡਿਜ਼ਾਈਨ ਬਣਾ ਸਕਦੇ ਹਾਂ, ਲੇਕਿਨ ਮੈਨੂੰ ਇਸ ਤਰ੍ਹਾਂ ਡਿਜ਼ਾਈਨ ਹੀ ਅੱਛਾ ਲੱਗ ਰਿਹਾ ਤਾਂ ਮੈਂ ਇੰਨਾ ਹੀ ਮਤਲਬ ਬਣਾ ਰਹੀ ਹਾਂ।
ਬਾਕੀ ਅਗਰ ਇਹਨੂੰ ਤੁਸੀਂ ਬਹੁਤ ਨੇੜੇ ਕਰਕੇ ਬਣਾਉਣਾ ਤਾਂ ਵੀ ਬਣਾ ਸਕਦੇ ਆ, ਦੂਰ ਕਰਕੇ ਬਣਾਉਣਾ ਤਾਂ ਵੀ ਬਣਾ ਸਕਦੇ ਆ। ਤੁਸੀਂ ਪੌਂਚੇ ਤੇ ਜਿੱਦਾਂ ਸੈਂਟਰ ਦੇ ਵਿੱਚ ਇੱਕ ਹੀ ਬਣਾ ਸਕਦੇ ਹੋ ਔਰ ਸਾਈਡ ਤੇ ਇੱਕ ਇੱਕ, ਕਿਸੇ ਵੀ ਤਰ੍ਹਾਂ। ਦੇਖੋ, ਆਪਾਂ ਡਿਜ਼ਾਈਨ ਜਦੋਂ ਬਣਾਉਣਾ ਹੁੰਦਾ ਤਾਂ ਹਰ ਇੱਕ ਮੇਰੀ ਭੈਣ ਦੀ ਆਪਣੀ ਚੋਇਸ ਹੁੰਦੀ ਹੈ ਕਿ ਉਹਨਾਂ ਨੇ ਡਿਜ਼ਾਈਨ ਕਿਸ ਤਰ੍ਹਾਂ ਪਾਉਣਾ। ਕਈਆਂ ਨੂੰ ਬਹੁਤ ਭਰਿਆ ਭਰਿਆ ਪੌਂਚਾ ਪਸੰਦ ਹੁੰਦਾ ਹੈ, ਕਈਆਂ ਨੂੰ ਹਲਕਾ ਜਿਹਾ ਕਢਾਈ ਜਾਂ ਹਲਕੀ ਜਿਹੀ ਕੋਈ ਚੀਜ਼ ਪਸੰਦ ਹੁੰਦੀ ਹੈ, ਤਾਂ ਉਸ ਹਿਸਾਬ ਨਾਲ ਤੁਸੀਂ ਪੌਂਚਾ ਰੈਡੀ ਕਰ ਸਕਦੇ ਆ। ਇਹ ਜਿਹੜੀਆਂ ਟਹਿਣੀਆਂ, ਇਹਨਾਂ ਨੂੰ ਵੀ ਵਧਾ ਘਟਾ ਸਕਦੇ ਆ, ਜਿੱਦਾਂ ਤੁਸੀਂ ਤੁਹਾਡਾ ਦਿਲ ਕਰੇ ਉਸੇ ਤਰ੍ਹਾਂ ਕਰ ਸਕਦੇ ਆ। ਠੀਕ ਹੈ ਜੀ, ਆਪਾਂ ਇਸੇ ਤਰ੍ਹਾਂ ਸਾਰਾ ਜਿਹੜਾ ਪੌਂਚਾ ਹੈਗਾ, ਪੌਂਚੇ ਤੇ ਆਪਾਂ ਇਹ ਸਾਰੀ ਡਿਜ਼ਾਈਨਿੰਗ ਕਰਦੇ ਜਾਣਾ ਤੇ ਜਦੋਂ ਤੁਸੀਂ ਦੇਖੋਗੇ ਕਿ ਬਹੁਤ ਸੋਹਣਾ ਜਿਹਾ ਸਾਡਾ ਪੌਂਚਾ ਰੈਡੀ ਹੋ ਜਾਏਗਾ। ਹੁਣ ਅਗਰ ਆਪਾਂ ਦੇਖੀਏ ਕਿ ਸਿੰਪਲ ਪੌਂਚਾ ਬਣਾਈਏ ਤਾਂ ਉਹਦੇ ਵਿੱਚ ਇੱਦਾਂ ਹਾਈਲਾਈਟ ਨਹੀਂ ਹੁੰਦਾ, ਇੱਕ ਸਿੰਪਲ ਗੱਲ ਰਹਿ ਜਾਂਦੀ ਹੈ। ਲੇਕਿਨ ਇੱਦਾਂ ਦਾ ਅਸੀਂ ਅਗਰ ਥੋੜ੍ਹੀ ਜਿਹੀ ਮਿਹਨਤ ਕਰਕੇ ਜਦੋਂ ਪੌਂਚਾ ਬਣਾ ਲੈਂਦੇ ਹਾਂ ਤਾਂ ਉਹੀ ਚੀਜ਼ ਜਿਹੜੀ ਹੈ ਉਹ ਬਹੁਤ ਸੋਹਣੀ ਲੱਗਦੀ ਹੈ। ਹੁਣ ਇਹਦੇ ਵਿੱਚ ਸੀਗਾ ਕਿ ਮੇਰੇ ਕੋਲ ਆਫ ਵਾਈਟ ਕਲਰ ਦੀ ਸਲਵਾਰ ਸੀ, ਤਾਂ ਜਿਹੜੀ ਮੇਰੀ ਭੈਣ ਦਾ ਸੂਟ ਸੀਗਾ ਜੀ, ਉਹ ਸੀਗਾ ਉੱਪਰ ਪ੍ਰਿੰਟਡ ਸ਼ਰਟ ਤੇ ਉਹਦੇ ਉੱਪਰ ਇੱਦਾਂ ਮਲਟੀ ਜਿਹੇ ਕਲਰ ਦੀ ਉੱਪਰ ਪ੍ਰਿੰਟਿੰਗ ਹੋਈ ਹੋਈ ਸੀਗੀ, ਤਾਂ ਮੈਂ ਉਸੇ ਮਲਟੀ ਕਲਰ ਦੀ ਪ੍ਰਿੰਟਿੰਗ ਦੇ ਨਾਲ ਮਿਲਦੀ ਜੁਲਦੀ ਲੈਸ ਲਈ ਹੈ ਤੇ ਉਹਦੀ ਕਟਿੰਗ ਕਰਕੇ ਲਗਾਈ ਹੈ। ਇਸ ਤੋਂ ਬਾਅਦ ਤੁਸੀਂ ਜਦੋਂ ਐਂਡ 'ਚ ਦੇਖੋਗੇ ਤਾਂ ਆਪਾਂ ਪੂਰੀ ਲੇਸ ਵੀ ਤੁਸੀਂ ਦੇਖੋਗੇ, ਤਾਂ ਉਹ ਆਪਾਂ ਸਿੰਪਲ ਦੇਖੋ ਲੇਸ ਵੀ ਲਗਾ ਸਕਦੇ ਹਾਂ। ਆਪਾਂ ਲੈਸ ਨੂੰ ਜਦੋਂ ਸਿੰਪਲ ਲਾਉਂਦੇ ਹਾਂ, ਉਹਦੀ ਡਿਜ਼ਾਈਨਿੰਗ ਵੀ ਹੁੰਦੀ ਹੈ, ਲੇਕਿਨ ਜਦੋਂ ਇਸ ਤਰ੍ਹਾਂ ਲਗਾਈ ਹੁੰਦੀ ਹੈ ਤਾਂ ਥੋੜ੍ਹੀ ਜਿਹੀ ਯੂਨੀਕ ਚੀਜ਼ ਬਣ ਜਾਂਦੀ ਹੈ। ਬਾਕੀ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵੀ ਪਸੰਦ ਆ ਰਹੀ ਹੈ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਤੁਹਾਡੇ ਸਪੋਰਟ ਦੀ ਬਹੁਤ ਲੋੜ ਰਹਿੰਦੀ ਹੈ, ਬਹੁਤ ਹੌਸਲਾ ਮਿਲਦਾ ਜਦੋਂ ਸਾਰੇ ਸਪੋਰਟ ਕਰਦੇ ਆ, ਅੱਛਾ ਕਹਿੰਦੇ ਆ ਸਾਰੇ, ਹਾਂ ਲਾਈਕ ਕਰਦੇ ਆ ਚੀਜ਼ ਨੂੰ ਕਿ ਅਸੀਂ ਜੋ ਮਿਹਨਤ ਕੀਤੀ ਹੈ ਉਹ ਸਾਡੀ ਸਫਲ ਹੁੰਦੀ ਹੈ। ਹੁਣ ਆਪਾਂ ਇਸੇ ਤਰ੍ਹਾਂ ਦੇਖੋ ਜੀ, ਬਿਲਕੁਲ ਆਪਾਂ ਪੌਂਚੇ ਤੇ ਆਪਾਂ ਐਂਡ ਤੇ ਆ ਗਏ ਹਾਂ ਤੇ ਇਸੇ ਤਰ੍ਹਾਂ ਟਹਿਣੀਆਂ ਬਣਾਉਂਦੇ ਹੋਏ ਆਪਾਂ ਜੀ ਪੂਰਾ ਪੌਂਚਾ ਜਿਹੜਾ ਆਪਣਾ ਉਹ ਰੈਡੀ ਕਰ ਲੈਣਾ। ਇਹ ਡਿਜ਼ਾਈਨ ਜਿਹੜਾ ਤੁਸੀਂ ਸੇਮ ਕਲਰ ਤੇ ਵੀ ਬਣਾ ਸਕਦੇ ਆ। ਜਦੋਂ ਮੈਂ ਕੰਟਰਾਸਟ ਤੇ ਬਣਾਇਆ, ਤੁਸੀਂ ਸੇਮ ਕਲਰ ਦਾ ਅਗਰ ਤੁਹਾਡੇ ਕੋਈ ਲੇਸ ਵਗੈਰਾ ਹੈਗੀ ਹੈ ਤਾਂ ਵੀ ਬਣ ਜਾਏਗਾ, ਕਿਉਂਕਿ ਆਪਾਂ ਸੇਮ ਕਲਰ ਦੇ ਜਿੱਦਾਂ ਸਿਲਾਈਆਂ ਲਗਾਉਂਦੇ ਆ, ਉਸੇ ਤਰ੍ਹਾਂ ਇਹਦੇ ਤੇ ਵੀ ਆਪਾਂ ਸੇਮ ਅਗਰ ਸਿਲਾਈਆਂ ਨਾ ਲਗਾ ਕੇ ਇਸੇ ਤਰ੍ਹਾਂ ਆਪਾਂ ਲੇਸ ਨੂੰ ਲਗਾ ਕੇ ਸੇਮ ਕਲਰ ਦੀ ਜਿਹੜੀ ਲੈਸ ਲੈ ਕੇ ਉਹਦੀ ਕਟਿੰਗ ਕਰਕੇ ਅਗਰ ਬਣਾਈਏ ਤਾਂ ਵੀ ਉਹ ਜਿਹੜਾ ਜਿਹੜੀ ਚੀਜ਼ ਹੈ ਉਹ ਥੋੜ੍ਹੀ ਡਿਫਰੈਂਟ ਬਣਦੀ ਹੈ ਤਾਂ ਉਹ ਬਹੁਤ ਸੋਹਣੀ ਬਣਦੀ ਹੈ। ਤਾਂ ਉਹਦੇ ਨਾਲ ਕੀ ਹੁੰਦਾ ਕਿ ਜਿਹੜੇ ਕਾਟਨ ਦੇ ਖਾਸ ਕਰਕੇ ਸਾਡੇ ਸੂਟ ਹੁੰਦੇ ਆ ਜਾਂ ਪ੍ਰਿੰਟਡ ਵਿੰਟਰ ਵਾਲੇ ਸੂਟ ਵੀ ਹੁੰਦੇ ਆ ਹੁਣ, ਤੇ ਸ਼ਰਟਸ ਜ਼ਿਆਦਾਤਰ ਪ੍ਰਿੰਟਡ ਹੁੰਦੀਆਂ, ਸਲਵਾਰਾਂ ਜਿਹੜੀਆਂ ਆਪਣੀਆਂ ਪਲੇਨ ਹੁੰਦੀਆਂ, ਤਾਂ ਉਹਨਾਂ ਨੂੰ ਜਦੋਂ ਆਪਾਂ ਥੋੜ੍ਹਾ ਜਿਹਾ ਵੀ ਹਾਈਲਾਈਟ ਕਰ ਲਾਂਗੇ ਤਾਂ ਅੱਜ ਕੱਲ੍ਹ ਜਿੱਦਾਂ ਸਲਵਾਰਾਂ ਦਾ ਟਰੈਂਡ ਵੀ ਬਹੁਤ ਹੈ, ਵਿੱਚੋਂ ਜੇ ਪੈਂਟ ਦਾ ਟਰੈਂਡ ਜ਼ਿਆਦਾ ਹੋ ਗਿਆ ਸੀਗਾ, ਲੇਕਿਨ ਜਿਹੜੀਆਂ ਮੇਰੀਆਂ ਭੈਣਾਂ ਸਲਵਾਰਾਂ ਪਾਉਂਦੀਆਂ ਜਾਂ ਅਸੀਂ ਜੋ ਸਲਵਾਰਾਂ ਪਾਉਣ ਵਾਲੇ ਸ਼ੌਕੀਨ ਹੈਗੇ ਆ, ਸਾਨੂੰ ਹੁੰਦਾ ਕਿ ਸਾਡੇ ਜੀ ਸਲਵਾਰ ਦੇ ਪੌਂਚੇ ਵੀ ਸੋਹਣੇ ਜਿਹੇ ਬਣੇ ਹੋਣ।
ਲਓ ਜੀ, ਆਪਣਾ ਇੱਥੋਂ ਤੱਕ ਪੌਂਚਾ ਰੈਡੀ ਹੋ ਗਿਆ। ਅਗਰ ਤੁਸੀਂ ਇਹਨੂੰ ਇੰਨਾ ਰੱਖਣਾ ਤਾਂ ਵੀ ਰੱਖ ਸਕਦੇ ਆ, ਜ਼ਰੂਰੀ ਨਹੀਂ ਹੈਗਾ ਕਿ ਹੁਣ ਇਸ ਤੋਂ ਬਾਅਦ ਵੀ ਆਪਾਂ ਇਹਦੀ ਡਿਜ਼ਾਈਨਿੰਗ ਕਰੀਏ। ਅਗਰ ਤੁਸੀਂ ਇੰਨਾ ਰੱਖਣਾ ਤਾਂ ਵੀ ਸਾਡਾ ਪੌਂਚਾ ਸਮਝੋ ਰੈਡੀ ਹੋ ਗਿਆ, ਤੁਸੀਂ ਇੰਨਾ ਰੱਖ ਸਕਦੇ ਆ। ਮੈਂ ਲੇਕਿਨ ਮੈਂ ਇਸ ਤੋਂ ਬਾਅਦ ਜਿਹੜੀ ਆਪਾਂ ਆ ਦੇਖੋ, ਮੇਰੇ ਕੋਲ ਮਲਟੀ ਕਲਰ ਦੀ ਲੇਸ ਸੀਗੀ, ਉਨ ਉਸੇ ਲੇਸ ਨੂੰ ਕੱਟ ਕੇ ਉਸ ਤੋਂ ਬਾਅਦ ਮੈਂ ਫਿਰ ਤੋਂ ਦੁਬਾਰਾ ਇਹਦੇ ਉੱਪਰ ਔਰ ਨੀਚੇ ਇੱਕ ਇੱਕ ਲਾਈਨ ਲਗਾਣੀ ਹੈ। ਅੱਛਾ, ਇਹ ਵਾਲੀ ਲੇਸ ਦੇਖੋ, ਆਪਾਂ ਨਾਰਮਲ ਗੁੰਮ ਕਰਕੇ ਵੀ ਲਗਾ ਸਕਦੇ ਹਾਂ, ਇਹਨੂੰ ਆਪਾਂ ਨਾਰਮਲ ਉੱਪਰ ਨੀਚੇ ਵੀ ਲਗਾ ਸਕਦੇ ਹਾਂ ਜਾਂ ਹੋਰ ਕਿਸੇ ਤਰੀਕੇ ਨਾਲ ਵੀ ਲਗਾ ਸਕਦੇ ਹਾਂ। ਲੇਕਿਨ ਜਦੋਂ ਆਪਾਂ ਇਹਦੀ ਕਟਿੰਗ ਕਰਕੇ ਛੋਟੇ ਛੋਟੇ ਪੀਸਿਸ ਦੇ ਵਿੱਚ ਡਿਜ਼ਾਈਨਿੰਗ ਕਰਕੇ ਲਗਾਉਂਦੇ ਹਾਂ ਤਾਂ ਥੋੜ੍ਹੀ ਡਿਫਰੈਂਟ ਚੀਜ਼ ਬਣ ਜਾਂਦੀ ਹੈ। ਹੁਣ ਮੈਂ ਜਿਹੜੀ ਉਹ ਆਪਾਂ ਕਟਿੰਗ ਕੀਤੀ ਲੇਸ ਹੈਗੀ ਆ ਜੀ, ਉਹ ਲੈਸ ਲੈ ਕੇ ਦੇਖੋ ਇੱਕ ਨੀਚੇ ਲਾਈਨ ਪੂਰੀ ਥੋੜ੍ਹੇ ਧਿਆਨ ਨਾਲ ਬਿਲਕੁਲ ਨਾਲ ਨਾਲ, ਕਿਉਂਕਿ ਇਹਦੇ ਨਾਲ ਇੱਕ ਫਿਨਿਸ਼ਿੰਗ ਵੀ ਆ ਜਾਂਦੀ ਹੈ ਕਿ ਜੋ ਅਸੀਂ ਸਿਲਾਈਆਂ ਨੀਚੇ ਲਗਾਈਆਂ ਸੀ। ਹੁਣ ਪੇੜ ਦੀਆਂ ਟਹਿਣੀਆਂ ਤਾਂ ਠੀਕ ਹੈ, ਅਸੀਂ ਦਿਖ ਰਹੀਆਂ ਸਾਹਮਣੇ, ਸਾਨੂੰ ਅੱਛੀਆਂ ਲੱਗ ਰਹੀਆਂ, ਲੇਕਿਨ ਨੀਚੇ ਜੋ ਡਿਜ਼ਾਈਨ ਹੁੰਦਾ ਉਹ ਕਈ ਵਾਰੀ ਸੋਹਣਾ ਨਹੀਂ ਲੱਗਦਾ, ਜੋ ਆਪਾਂ ਸਿਲਾਈਆਂ ਮਾਰੀਆਂ ਹੁੰਦੀਆਂ। ਤਾਂ ਉਹ ਜਿਹੜੀਆਂ ਸਾਰੀਆਂ ਸਿਲਾਈਆਂ ਵੀ ਹੈ ਜੀ, ਉਹ ਇਹਦੇ ਨਾਲ ਬਿਲਕੁਲ ਛੁਪ ਜਾਂਦੀਆਂ ਔਰ ਬਿਲਕੁਲ ਸਫਾਈ ਨਾਲ ਜਿੱਦਾਂ ਪੌਂਚਾ ਜਿਹੜਾ ਉਹ ਰੈਡੀ ਹੋ ਜਾਂਦਾ। ਹੁਣ ਇਸ ਤੋਂ ਬਾਅਦ ਅਗਰ ਆਪਾਂ ਉੱਪਰ ਸਿਲਾਈ ਨਹੀਂ ਲਗਾਣੀ ਜਾਂ ਉੱਪਰ ਲੈਸ ਨਹੀਂ ਲਗਾਣੀ ਤਾਂ ਦੇਖੋ ਤੁਸੀਂ ਇੰਨਾ ਵੀ ਪੌਂਚਾ ਰੈਡੀ ਹੋ ਗਿਆ। ਲੇਕਿਨ ਮੈਂ ਇਹਦੇ ਉੱਪਰ ਵੀ ਇੱਕ ਸਿਲਾਈ ਉਸੇ ਮਤਲਬ ਲੇਸ ਨੂੰ ਲਗਾ ਕੇ ਉਹ ਸੇਮ ਚੀਜ਼ ਬਿਲਕੁਲ ਤਿਆਰ ਕਰਨ ਲੱਗੀ ਹਾਂ। ਤਾਂ ਬਹੁਤ ਸੋਹਣਾ ਜਿਹਾ ਪੌਂਚਾ ਰੈਡੀ ਹੋਇਆ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਕੋਈ ਵੀ ਅਗਰ ਡਾਊਟ ਹੋਏਗਾ ਤਾਂ ਜ਼ਰੂਰ ਪੁੱਛ ਲੈਣਾ। ਲੇਕਿਨ ਜਿੱਥੋਂ ਤੱਕ ਮੈਨੂੰ ਲੱਗਦਾ ਕਿ ਜਿਹੜੀਆਂ ਮੇਰੀਆਂ ਭੈਣਾਂ ਨੂੰ ਸਿਲਾਈ ਆਉਂਦੀ ਹੈ ਤਾਂ ਇਹਦੇ ਵਿੱਚ ਕੋਈ ਮੁਸ਼ਕਿਲ ਨਹੀਂ ਹੈਗਾ, ਬਹੁਤ ਈਜ਼ੀ ਜਿਹਾ ਪੌਂਚਾ ਰੈਡੀ ਹੋ ਗਿਆ। ਮੈਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਕਿੱਦਾਂ ਦਾ ਲੱਗਿਆ, ਥੋੜ੍ਹਾ ਜਿਹਾ ਵੀ ਪਸੰਦ ਆਇਆ ਤੇ ਐਪਰੀਸ਼ੀਏਟ ਜ਼ਰੂਰ ਕਰਨਾ ਜੀ। Thank you so much for watching.